ਲੋ ਬਾਈ, ਮੌਸਮ ਸੁਹਾਵਣਾ, ਕਿਣਮਣ ਕਾਣੀ ਹੋਲੀ। ਉਹ ਤੋਂ ਬਾਅਦ ਬਾਈ ਫਰਸ਼ ਵੀ ਸੁੱਕ ਚੁੱਕੇ ਆ। ਰੋਜ਼ ਸ਼ਾਮ ਨੂੰ ਹੋ ਜਾਂਦਾ ਵੀ ਹੁਣ ਆਊਗਾ ਮੀਂਹ, ਪਰ ਨਹੀਂ। ਤੇ ਉਹ ਸਾਹਮਣੇ ਖੜਾ ਆਪਣਾ ਟਰੈਕਟਰ। ਤੇ ਬਾਈ ਲੋ ਚੱਲ ਰਿਹਾ ਅੰਦਰ ਕੰਮ। ਅੱਜ ਆਉਣਾ ਪਰਮ ਦੇ ਨਾਨਕਿਆਂ ਨੇ, ਸਾਰੇ ਹੀ ਖੁਸ਼ ਬਰ ਖੁਸ਼ ਹੈ। ਅੰਦਰ ਚੱਲਦੇ ਆ, ਕਿਆ ਕਰਦੇ ਬੱਚੇ ਦੇਖਦੇ ਆ।
ਕੱਲ ਤਾਂ ਰੱਖਦਾ ਨਹੀਂ ਹੈਗਾ, ਅੱਜ ਰੱਖ ਲਿਆ।
ਲੋ ਹਾਂ, ਲੜ ਪਿਆ ਮੈਨੂੰ ਲੱਗਦਾ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਲੜ ਪਿਆ ਤਾਂ ਕਿਆ ਹੋ ਗਿਆ ਤਾਂ? ਹਾਂ, ਇੱਧਰ ਸਤਿ ਸ਼੍ਰੀ ਅਕਾਲ ਬੁਲਾ।
ਮੇਰੇ ਵੱਲੋਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ ਪੰਮੂ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਹਾਂ, ਕਿਆ ਹੋ ਗਿਆ ਤਾਂ ਬਾਈ?
ਬਸ ਲੜਦੇ ਆ ਜੀ ਫੋਨ ਪਿੱਛੇ, ਅੱਜ ਸੰਡੇ ਹੈ, ਛੁੱਟੀ ਹੋਈ ਵੀ ਆ।
ਹਾਂ,
ਮੈਂ ਕੱਲ ਰੱਖਣਾ ਹੀ ਨਹੀਂ ਹੈਗਾ, ਮੈਂ ਅੱਜ ਛੁੱਟੀ ਕਰਾ ਲਈ ਤੁਹਾਨੂੰ।
ਰੱਖਣਾ ਨਹੀਂ ਕੱਲ੍ਹ ਨੂੰ? ਰੱਖ ਲਈ।
ਸ਼ਰਾਰਤ ਬਹੁਤ ਕਰਦੇ ਆ ਜੀ।
ਅੱਜ ਕਿਹਨੇ ਆਉਣਾ ਬਈ, ਐਂ ਦੱਸ?
ਨਾਨੀ ਨੇ।
ਨਾਨੀ ਨੇ? ਲੈ ਬਈ, ਅੱਜ ਆ ਰਿਹਾ।
ਦਬਕੇ ਦਾ।
ਕਿਆ ਲੈ ਕੇ ਆਉਣਾ ਬਈ ਜਸ਼ਨ ਅੱਜ ਨਾਨੀ ਨੇ?
ਅੱਜ ਸੰਧਾਰਾ ਮੰਮਾ ਦਾ।
ਐ ਤੇਰੇ, ਤਾਂ ਹੀ ਮੰਮਾ ਖੁਸ਼ ਹੈ।
ਬੱਚੇ ਤਾਂ ਕਈ ਦਿਨ ਤੋਂ ਉਡੀਕਦੇ ਆ ਜੀ, ਮੈਂ ਹੀ ਰੋਕਤੇ ਤੇ ਜੀ। ਇਹ ਤਾਂ ਸਾਉਣ ਚੜੇ ਤੇ ਦੂਏ ਮਹੀਨੇ ਪਾਪਾ ਜੀ ਲੱਗ ਗਏ ਫੋਨ ਕਰਨ, ਕਹਿੰਦੇ ਆਉਣਾ। ਮੈਂ ਕੋਈ ਨਾ, ਮੀਂਹ ਪਏ ਤੇ ਆ ਜਿਓ, ਗਰਮੀ ਬਹੁਤ ਆ। ਫਿਰ ਤੁਹਾਡੇ ਬਰਥਡੇ ਨੂੰ ਕਹਿਣ ਲੱਗ ਗਏ, ਕਹਿੰਦੇ ਵੀ ਨਾਲੇ ਬਰਥਡੇ ਮਨਾ ਜੂਗੇ, ਨਾਲੇ ਉੱਧਰ ਆ ਜੂਗੇ ਅਸੀਂ। ਬਸ ਫਿਰ ਉੱਧਰ ਵੀ ਮੈਂ ਰੋਕਤੇ ਨੀ, ਗਰਮੀਆਂ ਬਹੁਤ ਆ ਜੀ ਕੁਛ ਆਏਂ ਵੀ ਸਿਆਣੇ ਹੋ ਗਏ ਹੁਣ।
ਨਾਨੀ ਨੂੰ ਫੇਰ ਖਾਣ ਖਾਤਰ ਹੁਣ ਤਿਆਰੀ ਹੈ, ਨਾਨੇ ਨਾਨੀ ਨੇ ਆਉਣਾ।
ਹਾਂਜੀ, ਉਹਨਾਂ ਨੇ ਫੋਨ ਕਰਿਆ ਤਾ ਜੀ ਕੱਲ੍ਹ ਸ਼ਾਮ ਨੂੰ। ਕੁਛ ਉਹ ਬੱਚਿਆਂ ਕਰਕੇ ਰੁਕੇ ਵੇ ਤੇ ਜੀ। ਮੰਮੀ ਕਹਿੰਦੀ ਵੀ ਜਿੱਦਣ ਬੱਚੇ ਘਰ ਆਉਂਗੇ ਉੱਦਣ ਆਉਣਾ ਹੈ, ਕਹਿੰਦੀ ਪਿੱਛੇ ਤੇ ਆਉਣਾ ਨਹੀਂ। ਮੈਂ ਤਾਂ ਹੱਸਦੀ, ਮੈਂ ਵਧੀਆ ਭੁਚਾਲ ਗਏ ਵੀ ਤੁਸੀਂ ਆ ਲਿਓ। ਕਹਿੰਦੀ ਨਹੀਂ ਨਹੀਂ, ਮੈਂ ਵੀ ਸਾਂਭਣੇ ਹੁੰਦੇ ਮੈਂ ਥੋੜਾ ਜਿਹਾ ਕੰਮ।
ਆ ਲੋ ਬਾਈ, ਲੋ ਬਾਈ, ਲੋ ਬਾਈ, ਇਹ ਬੰਦਿਆਂ ਨੂੰ ਮਿਲਣ ਖਾਤਰ ਆਉਣਾ ਨਾਨਾ ਨਾਨੀ ਨੇ। ਤਿਆਰੀ ਆ ਉੱਧਰ? ਲੋ ਬਾਈ, ਪੰਮੂ ਦੀ ਫਰਮਾਇਸ਼, ਕਹਿੰਦਾ ਪਕੌੜੇ ਖਾਣੇ ਅੱਜ ਨਾਨੀ।
ਹਾਂਜੀ, ਤਿਆਰੀ ਹੈ ਜੀ। ਫੋਨ ਕਰਿਆ ਤਾਂ ਉਹਨਾਂ ਨੇ ਸਵੇਰੇ ਸਾਜਰੇ, ਕਹਿੰਦੇ ਵੀ ਚਾਹ ਚਾਹ ਪੀਣੀ ਅਸੀਂ, ਵੀ ਪ੍ਰਸ਼ਾਦਾ ਨਾ ਤਿਆਰ ਕਰਿਓ।
ਚੱਲ ਫਿਰ ਚਾਹ ਨਾਲ ਵੀ ਹੁਣ ਕਰਦੇ ਕੁਛ ਤਿਆਰ ਆ।
ਹਾਂਜੀ, ਫਿਰ ਚਾਹ ਨਾਲ।
ਲੋ ਬਾਈ, ਇੱਧਰ ਬੰਦਾ ਲੱਗ ਗਿਆ ਦੇਖਣ ਆਪਣਾ ਫੋਨ ਪੈ ਕੇ। ਮੰਮੀ ਜੀ ਚਲੇ ਗਈ। ਆ ਦੇਖੋ, ਰੀਲ ਚੱਲਦੀ ਆ। ਤੇ ਬਾਈ LCD ਬੰਦ, AC ਦਾ ਕੋਈ ਪਤਾ ਨਹੀਂ ਨਾ ਕਦ ਬਟਨ ਦੱਬ ਦੇਣਾ, ਉਹ ਵੀ ਰਿਮੋਟ ਇਹਦੇ ਕੋਲ। ਚਲੋ ਟਿਕ ਕੇ ਦਾ ਬੈਠਾ, ਪਰ ਟਾਈਮ ਦੀ ਟਾਈਮ ਫੋਨ ਦਿੱਤਾ ਜਾਂਦਾ ਜਿਹਨੂੰ। ਇਹ ਤੋਂ ਬਾਅਦ ਇਹਨੇ ਟਿਊਸ਼ਨ ਜਾਣਾ, ਪੜ੍ਹਾਈ ਤੇ ਲੱਗੇ ਵੇ ਆ ਬਾਈ ਸਾਰੇ ਕੰਮ ਉੱਧਰ ਵੀ। ਉਹ ਦੇਖੋ ਬਾਈ, ਸੰਡੇ ਦਾ ਫਾਇਦਾ ਲਿਆ ਜਾਂਦਾ। ਤੇ ਉਹ ਦੇਖੋ, ਉਹ ਦੇਖੋ, ਉਹ ਦੇਖੋ, ਚੱਲਦਾ ਝਾੜੂ, ਚੱਕ ਦੇ ਫੱਟੇ, ਚੱਕ ਦੇ।
ਹਾਂਜੀ।
ਲੋ ਬਾਈ, ਇੱਧਰ ਅੰਦਰ ਵੀ ਮਹਿਕਾਂ ਉੱਠੀਆਂ ਪਈਆਂ। ਵਾਹ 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 ਵਾਹ, ਪਨੀਰ ਦੇ ਪਕੌੜੇ, ਗੋਭੀ ਦੇ ਪਕੌੜੇ, ਸ਼ਿਮਲਾ ਮਿਰਚ ਦੇ ਪਕੌੜੇ।
ਹਾਂਜੀ, ਕਈ ਆਈਟਮਾਂ ਕਰ ਦਈਆਂ ਤੀਆਂ।
ਨਾ ਸਾਡੇ ਖਾਤਰ ਵੀ ਬਣਾ ਦੇ ਘਰੇ ਇਹ ਜਿਹੀ ਆਈਟਮਾਂ।
ਆ ਤੁਹਾਡੇ ਖਾਤਰ ਜਾਂ ਬੱਚਿਆਂ ਕਰਕੇ ਸਪੈਸ਼ਲ ਤਾਂ ਹੀ ਇੰਨੀਆਂ ਆਈਟਮਾਂ ਤਿਆਰ ਕਰੀਆਂ ਜੀ ਮੈਂ।
ਆ ਮਸਾਲੇ ਪਏ ਸਾਰੇ ਹੈਂ।
ਹਾਂਜੀ।
ਲੋ ਬਾਈ, ਘਰ ਦਾ ਸਰਸੋਂ ਦਾ ਤੇਲ ਪੈ ਗਿਆ ਕੜਾਹੀ 'ਚ। ਅੱਛਾ, ਪਹਿਲਾ ਪਕੌੜਾ ਪੈਣ ਲੱਗਿਆ।
ਹਾਂਜੀ।
ਅੱਛਾ, ਚੱਕ ਦੇ ਫੱਟੇ ਫਿਰ ਅੱਜ। ਲੋ ਬਾਈ, ਪਕੌੜੇ ਤਾਂ ਪੈਣ ਲੱਗ ਗਏ। ਲੈ, ਇਹ ਖਿੱਚਦੀ ਤਿਆਰੀ ਬਾਈ। ਦੇਖ ਲਓ, ਤੇਲ ਹੈ ਇਹ ਘਰ ਦਾ ਪਿਓਰ ਸਰ੍ਹੋਂ ਦਾ। ਆਪਾਂ ਜਿਹੜਾ ਲਿਆਉਂਦੇ ਉਹ ਚਟਿਆਸ ਪਰ ਹੁੰਦਾ ਹੈ ਵੀ ਇਹ ਹੈ ਪਿਓਰ, ਜਿਹੜਾ ਸਿਰ 'ਚ ਲਾਏ ਤੇ ਵੀ ਕਿਸੇ ਨਾਲ ਲੜਦਾ। ਉਹ ਪਿਆ ਬਾਈ। ਇਹ ਮਸਾਲੇ ਮਸੂਲੇ ਸਾਰੇ ਪਾਤੇ ਟੋਟਲੀ।
ਹਾਂਜੀ।
ਉਹ ਹਰੀਆਂ ਮਿਰਚਾਂ ਵੀ ਹੈ। ਚਲ ਚੱਕ ਦੇ ਫੱਟੇ। ਮੈਨੂੰ ਪਤਾ ਲੱਗ ਜਾਂਦਾ ਹੈ ਫਿਰ, ਮੈਂ ਆਈਟਮ ਦੇਖ ਕੇ ਸਮਝ ਗਿਆ ਵੀ ਅੱਜ ਆਉਣਾ ਕਿਸੇ ਨੇ।
ਹਾਂਜੀ।
ਹੈਂ,
ਹਾਂਜੀ, ਮੰਮੀ ਪਾਪਾ ਨੇ ਆਉਣਾ ਜੀ।
ਠੀਕ ਆ, ਚੱਲੂ ਫਿਰ ਅੱਜ ਪਕੌੜਾ ਪੂਰਾ ਜ਼ੋਰ ਦੀ ਹੈ।
ਹਾਂਜੀ।
ਆਹ ਮੇਰੀ ਸਭ ਤੋਂ ਬਾਈ ਬੈਸਟ ਸ਼ਿਮਲਾ ਮਿਰਚ ਦਾ ਪਕੌੜਾ ਸਭ ਤੋਂ ਬੈਸਟ ਹੈ।
ਚਾਅ ਹੁੰਦਾ ਜੀ ਹਰੇਕ ਧੀ ਭੈਣ ਨੂੰ ਸੰਧਾਰੇ ਦਾ।
ਆਹ ਬਾਈ ਪੰਮੂਰਾਂ ਦਾ ਬੈਸਟ ਹੈ, ਗੋਭੀ ਦਾ। ਹੈਂ,
ਮੈਂ ਚਾਅ ਹੁੰਦਾ ਹਰੇਕ ਧੀ ਭੈਣ ਨੂੰ ਜੀ ਸੰਧਾਰੇ ਦਾ। ਉਹਨਾਂ ਨੇ ਵੀ ਚਾਅ ਨਾਲ ਆਉਣਾ ਤੇ ਮੈਂ ਵੀ ਬਹੁਤ ਚਾਅ ਨਾਲ ਤਿਆਰੀ ਕਰੀ ਹੈ ਜੀ ਪਕੌੜਿਆਂ ਦੀ।
ਇਹ ਤਾਂ ਹੈ ਜਿੱਕਣਾ ਹੁਣ ਆਪਾਂ ਭੂਆ ਕੋਲ ਜਾ ਕੇ ਆਏ ਆ।
ਤੇ ਪ੍ਰਸ਼ਾਦਾ ਉਹਨਾਂ ਨੇ, ਹਾਂਜੀ, ਪ੍ਰਸ਼ਾਦਾ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ, ਕਹਿੰਦਾ ਤਿਆਰ ਨਾ ਕਰੀ।
ਠੀਕ ਨੀ, ਚਾਅ ਹੁੰਦਾ। ਹੂੰ
ਫਿਰ ਐਂ ਸੁੱਕੀ ਚਾਹ ਵੀ ਨਹੀਂ ਬੁਲਾਉਂਦੇ ਚੰਗੇ ਲੱਗਦੇ, ਇੱਕ ਦੇਰ ਬਾਅਦ ਆਉਂਦੇ ਆ ਨਾ।
ਹੂੰ ਸਹੀ ਗੱਲ ਆ। ਚਲੋ ਕੋਈ ਨਹੀਂ, ਖੁਸ਼ ਰਹੋ ਸਾਰੇ, ਠੀਕ ਨੀ।
ਹਾਂਜੀ।
ਜਸ਼ਨ ਅੱਜ ਇੱਧਰ ਵਿਹੜੀ ਪਈ ਹੈ।
ਜਸ਼ਨ ਤਾਂ ਦੇਖ ਲਓ ਜੀ, ਰੱਖ ਗਈ ਆਪਣੀ ਕੁਰਸੀ।
ਓਹ ਅੱਛਾ, ਆ ਰੱਖ ਗਈ ਕੁਰਸੀ।
ਮੈਂ ਕਿਹਾ ਮੈਂ ਹੈਲਪ ਕਰਾਉਣ ਲਾਈ ਆ ਥੋੜੀ ਜਿਹੀ, ਬੈਠੀ ਸੀ ਉਰੇ।
ਹਾਂ,
ਮੈਂ ਕਿਹਾ ਵੇਟ ਕਰ।
ਅੱਛਾ, ਕਹਿ ਤਾ।
ਹਾਂਜੀ।
ਆਹ ਤੇਲ ਬੋਲਦਾ, ਇਹਦਾ ਮਤਲਬ ਪਾਣੀ ਹੈ ਇਹਦੇ 'ਚ ਕਿ ਬੇਸਣ ਕਰਕੇ?
ਪਨੀਰ ਤੋਂ ਹੋਣਾ ਜੀ ਹੁਣ।
ਅੱਛਾ, ਪਨੀਰ 'ਚ ਪਾਣੀ ਹੈ। ਹੈਂ, ਚਲੋ ਬਾਈ, ਚੱਲ ਰਿਹਾ ਕੰਮ, ਬਾਕੀ ਮਿਲਦੇ ਆ।
ਪਨੀਰ ਕਰਕੇ।
ਕੁੱਕ ਸਾਹਿਬ ਦੇ ਬਾਅਦ ਦੇ ਵਿੱਚ ਕਰੇ ਤੇ ਸਾਰਾ ਕੰਮ। ਅੱਛਾ, ਠੀਕ ਆ, ਚਲੋ ਬਾਈ। ਲੋ ਬਈ, ਸਾਡੇ ਕੁੱਕ ਸਾਹਿਬ ਨੇ ਕੰਮ ਖਿੱਚਿਆ ਪਿਆ ਇੱਧਰ, ਪਕੌੜੇ ਕੱਚੇ ਕਰਕੇ ਰੱਖਤੇ ਤੇ ਹੁਣ ਪੱਕੇ।
ਹਾਂਜੀ, ਹੁਣ ਪੱਕੇ ਕਰਨ ਲੱਗੀ ਆ ਜੀ।
ਆਏ ਹਾਏ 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 ਹਾਏ।
ਫੋਨ ਕਰਿਆ ਤਾ ਜੀ, ਕਹਿੰਦੇ ਤੁਰ ਪਏ, ਮੈਂ ਲੱਗ ਜਵਾਂ ਕਰਨ। ਨੇੜੇ ਦਾ ਹੀ ਤਾਂ ਫਾਇਦਾ ਹੈ ਜੀ।
ਹਾਂ, 10 ਮਿੰਟ ਦਾ ਰਾਹ ਹੈ ਨਾ।
ਹਾਂਜੀ।
ਲੋ ਬਾਈ, ਇੱਧਰ ਤਾਂ ਹਲਵਾਈਆਂ ਵਾਲਾ ਹੀ ਕੰਮ ਕਰਤਾ ਤਾ, ਪਹਿਲਾਂ ਕੱਚੇ ਫਿਰ ਪੱਕੇ।
ਮੈਂ ਲੱਗ ਜਾਂਦਾ ਹੈ ਥੋੜ੍ਹਾ ਜਿਹਾ।
ਹੈਂ
ਹਾਂਜੀ, ਆ ਹੁਣ ਗਰਮ ਗਰਮ ਫਿਰ ਦੇ ਦੇਣੇ ਜੀ।
ਹੈਂ,
ਗਰਮ ਦੇ ਦੇਣੇ ਜੀ ਹੁਣ ਗਰਮ ਗਰਮ।
ਅੱਛਾ, ਗਰਮ ਗਰਮ ਇੱਧਰ ਖਟਿਆਈ ਪਾਤੀ। ਪਲੇਟਾਂ ਬਾਈ ਤਿਆਰ ਪਈਆਂ ਇਹਦੀਆਂ। ਹੈਂ,
ਵੀ ਜਨਤਾ ਬੱਚੇ ਵੀ ਨਹਾ ਕੇ ਰੈਡੀ ਕਰੇ ਆ ਜੀ।
ਹਾਂ, ਇਹ ਹੈ ਜੱਦੀਓ ਲੱਗੀ ਵੀ ਹੈ ਨਾ।
ਹਾਂਜੀ।
ਮਿਲਾਉਂਦੇ ਬਾਈ ਪਰਮਲਾ ਨਾਲ ਵੀ ਤੁਹਾਨੂੰ। ਤੇ ਮਾੜਾ ਜਿਹਾ ਇੱਕ ਰੰਗ ਦੇਖ ਲਵਾਂ ਇਹਦੇ ਪਕੌੜੇ ਦਾ ਕਿਹਾ ਜਾਏ।
ਆ ਬਾਈ ਪਨੀਰ ਹੈ।
ਬਣਾਏ ਜੀ ਸਿੰਪਲ ਜਿਹੇ ਤਰੀਕੇ ਨਾਲ। ਮੈਂ ਗਰਮੀ ਹੈ ਖਾਣੇ ਬੱਚਿਆਂ ਨੇ ਬਣਾਏ ਸਿੰਪਲ ਜਿਹੇ ਤਰੀਕੇ ਨਾਲ ਹੈ ਜੀ।
ਆਹੋ ਚੱਲ ਘਰ ਦੇ ਹੈ, ਪਿਓਰ ਚੀਜ਼ ਆ।
ਹਾਂਜੀ, ਐ ਜਾਣੀ ਪਿਓਰ ਚੀਜ਼।
ਘਰ ਦਾ ਬਾਈ ਪਨੀਰ ਪਾੜਿਆ ਇਹਨੇ ਰਾਤ। ਨਹੀਂ ਨਹੀਂ, ਆਹ ਵਾਓ, ਮੰਨ ਗਏ ਤੈਨੂੰ, ਮੰਨ ਗਏ, ਮੰਨ ਗਏ। ਹੁਣ ਤੈਨੂੰ ਜਾਣੀ ਅੱਗੇ ਪਿੱਛੇ ਮੀਂਹ ਪਏ ਤੇ ਕਹਿ ਕਰੀਏ ਖੇਤ ਤੇ ਆਉਂਦੇ ਹੀ ਹੈ ਵੀ ਪਕੌੜੇ ਬਣਾ ਦੇ।
ਹਾਂਜੀ।
ਆਹ ਗੋਭੀ ਵਾਲੇ ਵੀ ਬਾਈ ਕੱਲਾ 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 ਫੁੱਲ ਹੈਂ। ਹਾਂ, ਇਹਦਾ ਰੰਗ ਰੂਪ ਓਕੇ ਆ ਬਾਈ, ਓਕੇ ਆ, ਮੰਨ ਗਏ। ਚਾਹ ਫਿਰ ਜਦੇ ਬਣਾ ਦੇਣੀ।
ਹਾਂਜੀ।
ਠੀਕ। ਤੇਲ ਨਾ ਪਵਾ ਲਈ ਹੱਥ ਪਰ।
ਉਹ ਤਾਂ ਕੰਮ ਹੋ ਗਿਆ ਤੜਕੇ ਤੜਕੇ ਦਾ ਲੱਗਦੇ ਹੀ ਰਹਿੰਦੇ ਆ।
ਰੋਜ਼ ਦਾ। ਅੱਛਾ ਤੜਕੇ। ਚਲੋ ਬਾਈ, ਬਾਕੀ ਪਰਮ ਦੇ ਨਾਨਕੇ ਆਉਣੇ ਵਾਲੇ ਆ, ਉਹਨਾਂ ਨਾਲ ਮਿਲਾਉਂਦੇ ਆ। ਇੱਧਰ ਚੱਲ ਰਹੀ ਤਿਆਰੀ। ਲੋ ਬਾਈ, ਬੈਠੇ ਆ ਸਾਰੇ, ਪਰਮ ਦੇ ਨਾਨਕੇ ਵੀ ਪਹੁੰਚ ਗਏ। ਚਾਹ ਪਲਾਤੀ, ਉਹ ਸ਼ਾਟ ਲੈਣੀ ਹੋਇਆ। ਤੇ ਇੱਧਰ ਪਾਪਾ ਨੂੰ ਮਿਲੋ। ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਸਭ ਠੀਕ ਹੈ।
ਲੇਟ ਹੋ ਗਏ, ਡੀਕਦੇ ਕੱਦੇ ਆ।
ਇਹ ਤਾਂ ਸਾਜਰੇ ਆਉਂਦੇ ਜੀ ਬਹੁਤ।
ਹੈਂ,
10 ਵਜੇ ਨੂੰ ਪਹੁੰਚ ਗਏ ਤੇ ਤੁਸੀਂ ਲੇਟ ਹੋ ਗਏ।
ਅਸੀਂ ਲੇਟ ਹੋ ਗਏ?
ਹਾਂਜੀ।
ਨਹੀਂ
ਤਾਂ ਐਂ ਹੁੰਦਾ ਵੀ ਚਾਹ ਵੀ ਗਏ ਜਦੋਂ ਮੈਂ ਮੁੜਨਾ ਹੁੰਦਾ ਫਿਰ ਨਾ ਧੁੱਪ ਤੇ ਪਹਿਲਾਂ ਪਹਿਲਾਂ।
ਨਹੀਂ, ਪਰ ਦੋ ਜਗ੍ਹਾ ਜਾਣਾ ਹੁੰਦਾ ਹਨਾ।
ਅੱਗੇ ਭੂਆ ਜੀ ਕੋਲ ਵੀ ਜਾਣਾ। ਹਾਂਜੀ, ਦੋ ਜਗ੍ਹਾ ਕਰਕੇ।
ਉੱਧਰ ਬਾਈ ਇਹਦੀ ਭੂਆ ਕੋਲ ਤੇ ਬਾਈ ਜਸ਼ਨ ਨੇ ਚਾਹ, ਜਸ਼ਨ ਪੀ ਲਈ ਚਾਹ?
ਹਾਂਜੀ।
ਇੱਕ ਉਹ ਖੁੰਝੇ ਵਾਲੇ ਉਰੇ ਆ, ਲਿਆ ਦਿਖਾ, ਦੱਸ ਕਿਆ ਖਾਂਦਾ ਉਰੇ ਆ। ਬਾਈ ਇਹ ਸਾਰੇ ਬੰਦਿਆਂ ਨੇ ਖਾ ਲਏ, ਕਿਆ ਖਾਂਦਾ ਉਰੇ ਆ ਕੇ ਦਿਖਾ। ਲੋ ਬਾਈ, ਇਹਦੇ ਰਹਿ ਗਏ ਤੇ ਪਨੀਰ ਦੇ ਪਕੌੜੇ ਖਾਣ ਤੇ। ਤੇ ਇੱਧਰ ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ?
ਹਾਂ, ਠੀਕ ਆ।
ਹਾਂ, ਕਿਆ ਤਾਂ ਫਿਰ ਪੰਮੂ ਨੂੰ ਲੱਗ ਪਾ ਕੇ ਦਿੱਤੇ ਆ।
ਹਾਂ, ਚੱਲੀ ਜਾਂਦੀ ਆ ਗੱਡੀ।
ਹੈਂ, ਚੱਲੀ ਜਾਂਦੀ ਆ।
ਉਹ ਦਵਾਈਆਂ ਦਵੂਈਆਂ ਨਾਲ।
ਅੱਛਾ ਤੇਰੇ ਵਾਲ ਠੀਕ ਆ।
ਹਾਂ, ਠੀਕ।
ਆਹ ਦੋ ਤਿੰਨ ਲੱਗ ਪਾ ਕੇ ਦੇ ਦਿੱਤੇ ਪਕੌੜੇ ਹੈਂ।
ਹਾਂ, ਉਹ ਤਾਂ ਬੈਠਾ ਮੇਰੇ ਕੋਲ।
ਹਾਂ
ਇਹ ਤਾਂ ਸਪੈਸ਼ਲ ਆਏ ਨੇ, ਛੁੱਟੀ ਵਾਲੇ ਦਿਨ ਆਉਣਾ ਬੱਚਿਆਂ ਨੂੰ ਮਿਲ ਹੋ ਜਾਂਦਾ।
ਅੱਛਾ, ਆਹੀ ਆ ਉਹ ਪੰਮੂ ਦੇ ਲੱਡੂ ਵੀ ਬਾਈ ਨਾਨੀ ਪੱਕੇ ਲੈ ਕੇ ਆਉਂਦੀ ਹੈ।
ਨਹੀਂ ਤਾਂ ਸਕੂਲ ਗਏ ਹੋਏ। ਹਾਂਜੀ।
ਬੁੱਧਵਾਰ ਨੂੰ ਆਉਣਾ ਕਹਿੰਦੀ, ਨਿਆਣਿਆਂ ਨੇ ਛੁੱਟੀ ਵਾਲੇ ਦਿਨ ਜਾਣਾ।
ਹਾਂ ਇਹ ਹੈ, ਇਹ ਨਾਨੀ ਦਾ ਪਿਆਰ ਹੈ। ਤੇ ਇੱਧਰ ਬਾਈ ਅਮਨ ਬੈਠਾ।
ਸਤਿ ਸ੍ਰੀ ਅਕਾਲ ਜੀ।
ਹਾਂ ਪੀ ਲਈ ਚਾਹ?
ਚਾਹ ਵੇਲੀ ਆ, ਪਕੌੜੇ ਵਾਲੀ ਮਸ਼ੀਨ ਰਹਿ ਗਈ ਖਾਣ ਤੇ।
ਅੱਛਾ, ਪਕੌੜਿਆਂ ਵਾਲੀ ਮਸ਼ੀਨ ਰਹਿ ਗਈ।
ਹੋਰ ਪਨੀਰ ਪਨੀਰ ਵਾਲੀ ਖਾਂਦਾ, ਬਾਕੀ ਵੈਰਾਈਟੀ ਨਹੀਂ ਖਾਂਦਾ ਹੈਗਾ।
ਠੀਕ ਹੈ, ਇੱਕ ਉਹ ਮਸ਼ੀਨ। ਹਾਂ, ਬਾਕੀ ਵੈਰਾਈਟੀ ਖਾਧੀ ਨਹੀਂ। ਲੈ ਬਾਈ ਇੱਧਰ ਕੱਢ ਲਿਆ ਤਣਾ ਤਮਾਣੀ ਆਪਣਾ ਸਮਾਨ। ਆਹ ਹੈ ਬਾਈ ਪਰਮ ਦੇ ਲੱਡੂ।
ਪੰਮੂ, ਕੀ ਖਾਣਾ? ਕੁਛ ਨਹੀਂ ਖਾਣਾ ਹੈਗਾ।
ਲੱਡੂ ਆ ਖਾ ਲੈ ਪਹਿਲਾਂ, ਉਹ ਖਾਣਾ ਨਹੀਂ ਗਾ।
ਲੱਡੂ ਖਾਣ ਨੂੰ ਕਹਿੰਦਾ।
ਠੀਕ ਨੀ?
ਕਦੇ ਵੀ ਚੀਪੀ।
ਆਹ ਇੱਥੇ ਆ ਲੱਗੀ ਵੀ ਆ ਇੱਕ।
ਚੱਲ ਕੋਈ ਨਹੀਂ, ਚੱਲ ਖੁੱਲ ਗਈ। ਇਹ ਆਹ ਦੇਖ ਬਾਈ, ਸਪੈਸ਼ਲ ਇਹ ਲੱਡੂ ਮੋਤੀਚੂਰ ਵਾਲੇ ਉਹ ਬੰਦੇ ਖਾਤਰ ਆਉਂਦੇ ਆ, ਠੀਕ ਨੀ?
ਪਰਮ ਦੇ ਫੇਵਰੇਟ ਆ। ਕਦ ਖਾਊਂਗਾ?
ਚੱਲ ਹੁਣ ਨਾਨੀ ਨੂੰ thank you ਕਹਿ ਦੇ, ਨਾਲੇ thank you ਕਹਿ ਦੇ।
ਇਹ ਲੱਡੂ ਇਹਨਾਂ ਵਾਸਤੇ ਸਪੈਸ਼ਲ ਆਉਂਦੇ ਜੀ, ਇਹਦੇ ਕਰਕੇ।
ਹੈਂ?
ਨਾ।
ਲੱਡੂ ਸਪੈਸ਼ਲ ਆਉਂਦੇ ਪਰਮ ਕਰਕੇ, ਫੇਵਰੇਟ ਆ ਜੀ ਇਹਦੇ।
ਹਾਂ, ਸਹੀ ਗੱਲ ਆ। ਤੈਂ ਤਾਂ ਨਹੀਂ ਮੰਗਾਇਆ ਕੋਈ ਸਪੈਸ਼ਲ?
ਨਹੀਂ ਜੀ, ਮੈਂ ਤਾਂ ਕਹਤਾ ਜੋ ਸਰਦਾ ਉਹ ਦੇ ਜੋ।
ਹਾਂ, ਠੀਕ ਨੀ, ਧੰਨਵਾਦ।
ਆਪਣੀ ਖੁਸ਼ੀ ਤੇ ਲੈ ਕੇ ਆਏ ਜੀ।
ਠੀਕ ਨੀ, ਖੁਸ਼ ਰਹਿਣਾ ਚਾਹੀਦਾ ਇੱਕਣਾ ਹੀ, ਮਿਲ ਜੁਲ ਜਾਂਦੇ ਸਾਰੇ ਜਾਣੇ।
ਹਾਂਜੀ ਹਾਂਜੀ ਹਾਂਜੀ
ਅਸੀਂ ਵੀ ਜਾਣਾ ਬਾਈ ਭੈਣਾਂ ਕੋਲ, ਸਾਡਾ ਨੰਬਰ ਲੱਗਣਾ ਬਾਅਦ 'ਚ ਇੱਕ।
ਹਾਂਜੀ, ਗਰਮੀਆਂ ਬਹੁਤ ਹੀ ਜੀ, ਮੈਂ ਤਾਂ ਇਹਨਾਂ ਨੂੰ ਵੀ ਅਜੇ ਰੋਕਦੀ ਸੀ ਥੋੜਾ ਜਿਹਾ ਹੋਰ।
ਪਰ ਬੰਤ ਭੈਣ ਨੇ ਕਹਿ ਤਾ ਵੀ ਥੋੜ੍ਹਾ ਜਿਹਾ ਲੇਟ ਆਇਓ, ਕਹਿੰਦੀ ਮਿਸਤਰੀ ਲੱਗੇ ਵੇ ਸਾਡੇ, ਵੀ ਆਰਾਮ ਨਾਲ ਆਇਓ, ਠੀਕ ਨੀ?
ਹਾਂਜੀ, ਉਹਨਾਂ ਦੇ ਮਿਸਤਰੀ ਚੱਲਦੇ ਤਾਂ।
ਹੋਰ ਬਾਪੇ ਫਸਲਬਾੜੀ ਠੀਕ ਹੈ ਨਾ?
ਹਾਂ, ਵਧੀਆ ਭਾਈ।
ਠੀਕ ਹੈ। ਫਿਰ ਹੁਣ ਤੁਸੀਂ ਕਿਹੜਾ ਬੰਦਾ ਲੈ ਕੇ ਜਾਣਾ ਜੀ? ਉਹ ਛੋਟਾ ਨਾਨੀ, ਕਿਹੜਾ ਬੰਦਾ ਲੈ ਕੇ ਜਾਣਾ?
ਆ ਲੈ ਕੇ ਜਾਣਾ ਪਰਮ।
ਆ ਲੈ ਕੇ ਜਾਣਾ? ਨਹੀਂ ਰਹਿਣਾ ਨਹੀਂ, ਇਹਨੇ ਨਹੀਂ ਰਹਿਣਾ, ਸਿਰ ਮਾਰਦਾ ਦੇਖ ਲੈ ਕਿਹੜਾ ਕੱਦ ਨਹੀਂ ਜਾਣਾ ਪੁੱਤ।
ਜਾਣਾ ਮਾਮੂ।
ਜਾਣਾ ਨਹੀਂ ਹੈਗਾ
ਏਸੀ ਦਾ ਪੱਟਿਆ ਹੋਇਆ ਏ,
ਹੈਂ?
ਮਾਮਾ।
ਰਿਮੋਟ ਦੀ ਯਾਦ ਆ ਜਾਂਦੀ ਇਹਨੂੰ ਘੰਟੇ ਕੁ ਬਾਅਦ।
ਛੁੱਟੀਆਂ ਵਿੱਚ ਆਊਗਾ।
ਛੁੱਟੇ ਜਾਊਗਾ
ਸਿਆਲ ਦੀਆਂ ਛੁੱਟੀਆਂ 'ਚ ਹੈ ਨੀ, ਠੰਡ ਵਿੱਚ।
ਠੰਡ।
ਬਸ ਟਿਊਸ਼ਨ ਤੇ ਆ ਕੇ ਚੱਕਦਾ ਰਿਮੋਟ ਲੁਕੋ ਕੇ ਰੱਖਣਾ ਪੈਂਦਾ ਸ਼ਾਮ ਨੂੰ 6 ਵਜੇ ਤੇ ਲਾਉਣ ਨੂੰ ਕਹਿੰਦਾ ਵੀ ਹੁਣੀ ਲਾ ਦੋ।
ਹਾਂ, ਟਿਊਸ਼ਨ ਤੇ ਆ ਕੇ ਵੀ।
ਹਾਂਜੀ ਹਾਂ, ਸਾਈਕਲ ਚਲਾ ਕੇ ਆਉਂਦਾ, ਗਰਮੀ ਆਈ ਹੁੰਦੀ ਹੈ।
ਹਾਂ, ਇਹ ਸ਼ਿਕਾਰੀ ਹੈ ਬਾਈ, ਇਹ ਪੂਰਾ ਤਗੜਾ। ਚਲੋ ਬਾਕੀ ਬੈਠੇ ਆ।
ਪੰਗਾ ਹੈ ਏਸੀ ਦਾ, ਬਾਹਰ ਜਾ ਕੇ ਗਰਮੀ ਬਹੁਤ ਹੁੰਦੀ ਹੈ।
ਹਾਂ, ਇਹ ਹੈ ਪੱਕੀ।
ਅੰਦਰੇ ਪਏ ਵਧੀਆ ਲੱਗਦਾ, 5 ਮਿੰਟ ਬਾਹਰ ਨਹੀਂ ਘੁੰਮ ਹੁੰਦਾ ਫਿਰ।
ਨਾ ਹੋ ਜਾਣੀ ਜਾਣਾ ਪਾ ਸਾਨੂੰ ਭਾਈ ਜਾਣਾ ਦੇਖ ਲਈ।
ਹਾਂ, ਗਰਮੀ ਲੱਗਣੀ ਹੈ।
ਔਖਾ ਨਾ ਜੀ ਏਸੀ ਦਾ।
ਇੱਕ ਵਾਰ ਤਨਖਾਹ ਵੀ ਲੱਗੀ।
ਹੈ 5-4 ਮਿੰਟ ਦਾ ਸਵਾਦ ਹੀ ਹੈ ਇਹ।
ਆਹ ਬਾਈ ਪੰਮੂ ਦੇ ਕੇਲੇ ਹੈਂ। ਹਾਂ, ਹੈ ਸਵਾਦ ਜਿਹਾ ਹੀ ਹੈ, ਇਹ ਗੱਲ ਪੱਕੀ ਹੈ।
ਸਰੀਰ ਲਾਉਣ ਪਰ ਆਉਂਦਾ ਹੋ ਜੀ ਹੋ ਜਾਂਦਾ ਹੈ। ਬਾਕੀ ਅੱਜ ਬਿੱਲ ਵਾਲਾ ਵੀ ਫਿਰਦਾ,
ਚੱਲ ਆਇਆ ਵੀ ਇਕੱਠੇ ਆ ਨਾ, ਬਹਿ ਜਾ ਹੋ ਜਾਂਦਾ ਆਰਾਮ ਨਾਲ ਸਾਰੇ।
ਬਿੱਲ ਵਾਲਾ ਵੀ ਫਿਰਦਾ ਅੱਜ। ਸਭ ਦੇ ਚਿੱਤ ਕਾਉ ਐ ਕਰਦੇ, ਮੇਰਾ ਆਇਆ ਨਾ, ਮੇਰਾ ਆਇਆ ਨਾ।
ਅੱਛਾ,
ਅਸੀਂ ਤਾਂ ਆਸ ਪਹਿਲੇ ਰੱਖੀ ਵੀ ਆਉਣੀ ਆਉਣਾ ਜੀ।
ਹਾਂ, ਆਸ ਰੱਖੀ ਵੀ ਆ। ਚਲੋ ਬਾਈ, ਜੇ ਬਿੱਲ ਆਇਆ ਵੀ ਆ ਤਾਂ ਸਰਕਾਰ ਨੂੰ ਵੀ ਪੈਸੇ ਦੇਣੇ ਆ।
ਬਿੱਲ ਸਭ ਦੇ ਹੀ ਆਉਣੇ ਆ,
ਹਾਂ, ਸਾਡਾ ਵੀ ਆਉਣਾ ਹੈ, ਇਹ ਵੀ ਹੈ, ਅਸੀਂ ਵੀ ਬਾਈ ਦੇਣੇ ਆ ਸਰਕਾਰ ਨੂੰ ਪੈਸੇ।
ਟੋਟਲੀ ਆਉਣੇ ਆ। ਕਹਿਣ ਦਾ ਭਾਵ ਜਿਹਦੇ ਏਸੀ ਨਹੀਂ, ਉਹਦੇ ਤਿੰਨ ਤਿੰਨ ਕੂਲਰ ਚੱਲਦੇ ਆ।
ਹਾਂ
ਉਹ ਚੱਲਦੇ ਦਿਨ ਰਾਤ ਹੀ ਹੁਣ ਬੰਦਾ ਤਾਂ ਇਹ ਦਿਨ ਵਿੱਚ ਕਿਹੜੇ।
ਬਸ ਸਮਝ ਲਾ, ਕੂਲਰ ਕੂਲਰ ਵੀ ਬਰਾਬਰ ਬਿਜਲੀ ਖਾਂਦੇ ਜੇ ਦੋ ਕੂਲਰ ਹੋ ਗਏ
ਆ ਹੁਣ ਪਾਪਾ ਕਹਿੰਦਾ ਸਾਡੇ ਤਿੰਨ ਚੱਲਦੇ ਆ, ਠੀਕ ਨਹੀਂ ਪੱਕੇ।
ਬਸ। ਤਾਂ ਹੀ ਲਾਈਟ ਨਹੀਂ ਭੱਜਦੀ ਹੈਗੀ, ਉਹਨਾਂ ਨੂੰ ਪਤਾ ਵੀ ਆਏ 2 ਮਹੀਨੇ ਪੈਸੇ ਬਣਾਉਣ ਦੇ ਆ
ਹਾਂ, ਇਹ ਹੈ ਗੱਲ।
ਸਰਕਾਰ ਨੂੰ।
ਚਲੋ ਬਾਈ, ਬਾਕੀ ਪਾਪਾ ਜੀ ਨੂੰ ਕਰਤਾ ਫੋਨ ਬਾਈ?
ਹਾਂਜੀ, ਆਉਣੇ ਵਾਲੇ ਜੀ ਮੋਟਰ ਪਰ।
ਪਹਿਲਾਂ ਮੈਂ ਵੀ ਕਰਤਾ ਤਾਂ ਉਹ ਗਾਹਾਂ ਗਏ ਵੇ ਤੇ ਕਹਿੰਦੇ ਆਉਂਦੇ ਆ, ਮਿਲਾਉਂਦੇ ਬਾਈ ਉਹਨਾਂ ਨਾਲ ਵੀ ਬੈਠੇ ਆ ਬਾਕੀ ਸਾਰੇ। ਲੋ ਬਾਈ, ਜਾਣ ਦੀ ਤਿਆਰੀ ਫੁੱਲ ਬਟਾ ਫੁੱਲ, ਕਿਉਂਕਿ ਦੋ ਘਰਾਂ ਦੇ ਮਹਿਮਾਨ ਆ ਵੀ ਉੱਧਰ ਵੀ ਕਹਿੰਦੇ ਇੱਧਰ ਦੋਤੇ ਦੋਤੀ ਕੋਲ ਤੇ ਉੱਧਰ ਭਾਣਜੇ ਆ ਬਈ। ਆ ਲਓ,
ਕੁਛ ਕਰ ਮਾਰਨ ਤੇ ਗਿਆ।
ਚੱਲ ਪਿਆ ਕੰਮ ਬਾਈ।
ਆਉਂਗੇ ਹੁਣ ਅਸੀਂ ਸੰਧਾਰਿਆਂ ਦਾ ਨਿਬੇੜ ਕੇ।
ਹੂੰ,
ਮੀਂਹ ਮੂੰਹ ਪਏ ਤੇ।
ਅਸੀਂ ਹੁਣ ਮੀਂਹ ਪਏ ਤੇ ਆਉਂਗੇ, ਠੰਡ ਹੋਏ ਤੇ।
ਆਹ ਠੰਡ ਹੋਈ ਪਈ।
ਠੀਕ ਨੇ, ਠੰਡ ਹੋਏ ਤੇ ਆਉਂਗੇ। ਚਲੋ ਬਾਈ, ਇੱਧਰ ਬੰਦੇ
ਰਣਜੀਤ ਤਾਂ ਟਰੈਕਟਰ ਦੇਖਣ ਲੱਗਿਆ ਹੋਇਆ ਹੈ।
ਟਰੈਕਟਰ ਕੋਲ ਚਲੇ ਗਏ। ਮਿਲ ਲਾ ਵੀ ਨਾਨੀ ਨੂੰ ਮਿਲ ਲਾ।
ਚੱਲ ਪੀ ਲਾ ਪਾਣੀ।
ਹੂੰ, ਲਓ ਬਾਈ, ਇੱਕ ਨਾ ਨਾਨਾ ਨਾਨੀ ਦਾ ਪਿਆਰ, ਠੀਕ ਨੀ। ਚਲੋ ਮਿਲਦੇ ਆ ਫਿਰ।
ਆ ਜਾ ਜਸ਼ਨ।
ਹੂੰ ਹੂੰ, ਮਿਲ ਹੀ ਮਿਲ ਲਾ।
ਮੈਂ ਨਹੀਂ ਦੇਖਦੀ ਐਡੀ ਬੜੀ ਚੜੀ।
ਹਾਂ, ਟੋਪੀ ਦਿਖਾਈ ਦਾ ਮੂੰਹ ਬਈ।
ਟੋਪੀ ਲੈ ਲਈ ਧੁੱਪ ਤੇ
ਹੂੰ, ਟੋਪੀ ਲੈ ਲਈ। ਹਾਂ, ਸਹੀ ਗੱਲ ਆ।
ਆਪਣਾ ਟੋਪੀ ਲੈ ਲਈ।
ਕਰਦੇ ਨਾਨੀ ਨੂੰ ਹੁਣ ਬਾਏ, ਕਿ ਨਾਨੀ ਬਾਏ। ਦੱਸ ਦੇ ਕਿ ਨਾਨੀ ਕਿੱਦਣ ਆਉਣਾ, ਦੱਸ ਦੇ। ਲੈ ਹੁਣ ਤੂੰ ਦੱਸ ਕਦ ਜਾਣਾ ਹੈਂ?
ਕਦ ਆਉਂਗਾ?
ਇੱਧਰ ਸੁੱਕਾ ਹੀ ਹੋਣਾ ਚਾਵਲ।
ਹਾਂਜੀ ਹਾਂ।